ਖੰਡਵਾਲਾ ਇਲਾਕੇ ਦੇ ਮੰਦਿਰ ਠਾਕੁਰ ਦੁਆਰਾ ਵਿੱਚ ਹੋਏ ਗ੍ਰੇਨੇਡ ਹਮਲੇ ਦੀ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕੜੇ ਸ਼ਬਦਾਂ ਵਿੱਚ ਨਿੰਦਾ ਕਰਕੇ ਕਿਹਾ ਕਿ ਇਹ ਪੰਜਾਬ ਵਿੱਚ ਕਾਨੂੰਨ ਵਿਵਸਥਾ ਨੂੰ ਵਿਗਾੜਨ ਲਈ ਇੱਕ ਗਹਿਰੀ ਸਾਜ਼ਿਸ਼ ਰਚੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਹਮਲੇ ਦੀ ਸੀਬੀਆਈ ਜਾਂਚ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਬੇਨਕਾਬ ਕਰਕੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦੇ ਆਖਿਆ ਕਿ ਪੰਜਾਬ ਵਿੱਚ ਪਿਛਲੇ 3 ਸਾਲਾਂ ਤੋਂ ਹੱਤਿਆ, ਫਿਰੌਤੀ, ਲੁੱਟ ਅਤੇ ਹੁਣ ਗ੍ਰੇਨੇਡ ਹਮਲੇ ਦੀਆਂ ਘਟਨਾਵਾਂ ਤੇਜ਼ੀ ਨਾਲ ਵੱਧ ਰਹੀਆਂ ਹਨ, ਜੋ ਕਿ ਇੱਕ ਚਿੰਤਾ ਦਾ ਵਿਸ਼ੇ ਹੈ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਨੂੰ ਪੂਰੀ ਆਜ਼ਾਦੀ ਦਿੱਤੀ ਜਾਵੇ ਤਾਂ ਕਿ ਉਹ ਸੂਬੇ ਵਿੱਚ ਸਰਗਰਮ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਕਾਰਵਾਈ ਕਰ ਸਕੇ, ਪਰ ਇਸ ਦੇ ਬਜਾਏ ਆਪ ਸਰਕਾਰ ਦਿੱਲੀ ਤੋਂ ਆਏ ਆਪਣੇ ਪਾਰਟੀ ਆਗੂਆਂ ਦੀ ਮੇਜ਼ਬਾਨੀ ਕਰਨ 'ਚ ਲੱਗੀ ਹੋਈ ਹੈ ਤੇ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਪੂਰੀ ਤਰ੍ਹਾਂ ਰਾਮ ਭਰੋਸੇ ਛੱਡ ਦਿੱਤਾ ਗਿਆ ਹੈ।
ਹੋਲੀ ਦੇ ਪਵਿੱਤਰ ਤਿਉਹਾਰ ਤੋਂ ਇੱਕ ਰਾਤ ਪਹਿਲਾਂ ਅੰਮ੍ਰਿਤਸਰ ਦੇ ਠਾਕੁਰ ਦੁਆਰੇ ਦੇ ਉੱਤੇ ਗ੍ਰਨੇਡ ਨਾਲ ਅਟੈਕ ਕੀਤਾ ਹੁੰਦਾ ਹੈ। ਇਹ ਘਟਨਾ ਚੇਤਾਵਨੀ ਹੈ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ। ਇਹ ਚੇਤਾਵਨੀ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਸੰਪਰਦਾਇਕ ਵਾਤਾਵਰਣ ਰਚਣ ਦਾ ਸ਼ੜਯੰਤਰ ਕਿਤੇ ਨਾ ਕਿਤੇ ਖੇਲਿਆ ਜਾ ਰਿਹਾ ਹੈ। ਪਰ ਮੈਂ ਹੈਰਾਨ ਹਾਂ ਕਿ ਐਡੀ ਵੱਡੀ ਘਟਨਾਵਾਂ ਹੋ ਰਹੀਆਂ, ਲਗਾਤਾਰ ਗ੍ਰਨੇਡ ਹਮਲੇ ਹੋ ਰਹੇ, ਕਾਨੂੰਨ ਵਿਵਸਥਾ ਚਰਮਰਾਈ ਹੈ, ਲੇਕਿਨ ਪੰਜਾਬ ਦੀ ਆਪਦਾ ਦੀ ਪੂਰੀ ਦੀ ਪੂਰੀ ਸਰਕਾਰ ਆਪਣੇ ਆਕਾ ਕੇਜਰੀਵਾਲ ਨੂੰ ਆਵ ਭਗਤ ਚ ਲੱਗੀ ਹੈ। ਸ਼ੀਸ਼ ਮਹਿਲ ਦਾ ਸ਼ਹਿਨਸ਼ਾਹ ਤਾਨਾਸ਼ਾਹ ਕੇਜਰੀਵਾਲ ਪੰਜਾਬ ਦੇ ਅੰਦਰ ਵਿਪਾਸਨਾ ਕਰਨ ਗਏ ਹੈ ਤੇ ਗੱਡੀਆਂ ਦਾ ਕਾਫਲਾ ਤਾਂ ਸਾਇਰਨਾਂ ਦੀ ਆਵਾਜ਼, ਇਹ ਕਿਹੜੀ ਵਿਪਾਸਨਾ? ਔਰ ਕਿਸ ਰੂਪ ਦੇ ਅੰਦਰ ਅਸੀਂ ਪੰਜਾਬ ਦੀ ਸੁਰੱਖਿਆ ਵਿਵਸਥਾ ਨੂੰ ਤਾਕ ਤੇ ਰੱਖ ਕੇ ਆਕਾ ਨੂੰ ਖੁਸ਼ ਕਰਨ ਦੀ ਯੋਜਨਾ ਬਣਾ ਰਹੇ ਹਾਂ? ਇਹ ਬਹੁਤ ਵੱਡੀ ਚੇਤਾਵਨੀ ਹੈ ਪੰਜਾਬ ਦੀ ਕਾਨੂੰਨ ਵਿਵਸਥਾ ਵਾਸਤੇ। ਔਰ ਇਹ ਲਗਾਤਾਰ ਗ੍ਰਨੇਡ ਹਮਲੇ ਔਰ ਪਿਛਲੇ 3 ਸਾਲਾਂ 'ਚ ਜਿਸ ਤਰ੍ਹਾਂ ਗੈਂਗਸਟਰ, ਫਿਰੌਤੀਆਂ, ਲੁੱਟ ਖਸੁੱਟ, ਹੱਤਿਆਵਾਂ, ਇਹ ਪੰਜਾਬ ਦਾ ਉਦਯੋਗਪਤੀ, ਵਪਾਰੀ, ਕਿਸਾਨ, ਦੁਕਾਨਦਾਰ, ਆਮ ਨਾਗਰਿਕ ਡਰ ਦੇ ਵਾਤਾਵਰਣ 'ਚ ਹੈ। ਮਾਹੌਲ ਅਸੁਰੱਖਿਆ ਦਾ ਖੜਾ ਹੋ ਗਿਆ। ਪਹਿਲੇ ਪੁਲਿਸ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਹੁਣ ਹਿੰਦੂ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੱਕ ਵੱਡਾ ਸ਼ੜਯੰਤਰ ਪੰਜਾਬ ਨੂੰ ਸੰਪਰਦਾਇਕਤਾ ਦੀ ਅੱਗ 'ਚ ਸੁੱਟਣ ਵਾਲਾ, ਸਮਾਜਿਕ ਵਿਭਾਜਨ ਕਰਾਉਣ ਵਾਲਾ ਇੱਕ ਬਹੁਤ ਵੱਡਾ ਸ਼ੜਯੰਤਰ ਰਚਿਆ ਜਾ ਰਿਹਾ ਹੈ। ਔਰ ਇਸ ਸ਼ੜਯੰਤਰ ਦੇ ਪਿੱਛੇ ਜਿਹੜੇ ਤਾਰ ਨੇ, ਉਹਦੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ। ਇਹ ਘਟਨਾ ਛੋਟੀ ਨਹੀਂ ਹੈ, ਇਸ ਘਟਨਾ ਦੀ ਜਾਂਚ ਸੀਬੀਆਈ ਤੋਂ ਸੁਤੰਤਰ ਰੂਪ ਚ ਕਰਾਣੀ ਚਾਹੀਦੀ ਹੈ। ਔਰ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ ਕਿ ਇਹ ਕੇਜਰੀਵਾਲ ਸਾਹਿਬ ਦੀ ਆਓ ਭਗਤ ਤੇ ਪੂਰਾ ਪੰਜਾਬ ਦੀ ਸ਼ਾਸਨ ਵਿਵਸਥਾ ਨੂੰ ਨਾ ਖੜਾ ਕਰ ਦਿਓ। ਪੰਜਾਬ ਦੀ ਪੁਲਿਸ ਦੇ ਹੱਥ ਖੋਲੋ। ਪੰਜਾਬ ਦੀ ਬਹਾਦਰ ਪੁਲਿਸ ਹੈ ਔਰ ਤੁਸੀਂ ਪੰਜਾਬ ਦੀ ਬਹਾਦਰ ਪੁਲਿਸ ਦੇ ਹੱਥ ਬੰਨੇ ਹੋਏ ਨੇ, ਜਿਹਦੀ ਕਾਰਨ ਅੱਜ ਆਪ ਦਾ ਪਾਰਟੀ ਦੇ ਨੇਤਾ ਪੰਜਾਬ ਦੀ ਪੁਲਿਸ ਨੂੰ ਕੰਟਰੋਲ ਕਰਕੇ ਬੈਠੇ, ਜਿਹਦੇ ਨਾਲ ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਵਿਗੜ ਰਹੇ ਔਰ ਪੂਰੀ ਤਰ੍ਹਾਂ ਨਾਲ ਪੰਜਾਬ ਦਾ ਪ੍ਰਸ਼ਾਸਨ ਨਾਕਾਮ ਹੋ ਚੁੱਕਾ ਹੈ। ਪੰਜਾਬ ਦੀ ਸਰਕਾਰ ਹਰ ਫਰੰਟ ਤੇ ਫੇਲ ਹੈ, ਹਰ ਫਰੰਟ ਤੇ ਫੇਲ ਹੈ ਔਰ ਸਾਰੀ ਸਰਕਾਰ ਦਿੱਲੀ ਦੇ ਪੂਰਵ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਆਓ ਭਗਤ ਚ ਲੱਗੀ ਹੈ। ਭਗਵੰਤ ਮਾਨ ਸਾਹਿਬ, ਕਿਸ ਬਿਨਾ ਤੇ ਤੁਸੀਂ ਪੂਰਾ ਪ੍ਰਸ਼ਾਸਨ ਰੈੱਡ ਕਾਰਪੇਟ ਵਿਛਾ ਕੇ ਕੇਜਰੀਵਾਲ ਸਾਹਿਬ ਦਾ ਸਵਾਗਤ ਕਰ ਰਹੇ ਹੋ ਔਰ ਦੂਜੇ ਪਾਸੇ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ, ਹੁਣ ਮੰਦਰ ਤੇ ਹਮਲਾ ਹੋਇਆ। ਇਹ ਦੁਖਦ ਹੈ ਔਰ ਇਹ ਸ਼ੜਯੰਤਰ ਰਚਣ ਵਾਲੇ ਜਾਣ ਵਾਲੇ ਲੋਕਾਂ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਇਹ ਪੰਜਾਬੀ ਭਾਈਚਾਰਾ ਹੈ, ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਇਹ ਸਾਡਾ ਹਿੰਦੂ ਸਿੱਖ ਭਾਈਚਾਰਾ ਕਿਸੇ ਵੀ ਸੂਰਤ 'ਚ ਟੁੱਟਣ ਨਹੀਂ ਦਿੱਤਾ ਜਾਏਗਾ। ਲੇਕਿਨ ਜਿਹੜੇ ਸ਼ੜਯੰਤਰ ਰਚ ਰਹੇ, ਉਹਨਾਂ ਸ਼ੜਯੰਤਰਕਾਰੀਆਂ ਨੂੰ ਫੜਨਾ ਚਾਹੀਦਾ ਔਰ ਉਹਨਾਂ ਸ਼ੜਯੰਤਰਕਾਰੀਆਂ ਤੇ ਕਠੋਰ ਕਾਰਵਾਈ ਹੋਣੀ ਚਾਹੀਦੀ ਹੈ। ਔਰ ਮੈਂ ਮੰਗ ਕਰਨਾ ਕਿ ਇਸ ਘਟਨਾ ਦੀ ਸੀਬੀਆਈ ਜਾਂਚ ਹੋਵੇ ਤਾਂ ਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਸਾਹਮਣੇ ਆਏ ਔਰ ਸ਼ੜਯੰਤਰਕਾਰੀਆਂ ਦੇ ਚਿਹਰੇ ਬੇਨਕਾਬ ਹੋਣ।